ਦੁਬਈ ਕੁਵੈਤ ਚ ਹੁੰਦੇ ਸੀ। ਇੱਕ ਦੋ ਹੀ ਅਮਰੀਕਾ ਅਤੇ ਬਲੈਤ ਚ ਹੁੰਦੇ ਸੀ। ਪਿੰਡ ਦੇ ਬਹੁਤੇ ਲੋਕ ਦੁਬਈ ਕੁਵੈਤ ਚ ਹੁੰਦੇ ਸੀ। ਹੋ ਰੇਤਿਆਂ ਵਾਲੇ ਟਿੱਬੇ ਉੱਡਦੇ ਘੱਟੇ ਹੁੰਦੇ ਸੀ।
ਕਿਆ ਬਾਤ ਹੈ।
ਉਦੋਂ ਪੱਕੇ ਸੀਗੇ ਪਿਆਰ ਜਦੋਂ ਘਰ ਕੱਚੇ ਹੁੰਦੇ ਸੀ। ਕਿ ਟਾਵਾਂ ਟਾਵਾਂ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ।
ਓਏ।
ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ।
ਓ ਕਿਆ ਬਾਤ ਹੈ।
ਹੋ ਟਾਵਾਂ ਟਾਵਾਂ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ। ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ ਹੁੰਦਾ ਸੀ। ਹੋ ਕਿਸੇ ਕਿਸੇ ਘਰ ਉਦੋਂ ਫਰਾਟੇ ਪੱਖੇ ਹੁੰਦੇ।
ਓਏ ਹੋਏ ਹੋਏ, ਕਿਆ ਬਾਤ ਹੈ ਸਰ।
ਸੀਗੇ ਪਿਆਰ ਜਦੋਂ ਘਰ ਕੱਚੇ ਹੁੰਦੇ ਸੀ। ਕਿ ਲੱਸੀ ਚਾਹ ਸਕੰਜਵੀ ਮਿਲਦੀ ਜਾਂਦੇ ਜਿੱਥੇ ਸੀ। ਆ ਕੋਕ, ਪੈਪਸੀ, ਮਾਊਂਟਨ ਡਿਊ ਉਦੋਂ ਰੈੱਡ ਬੁੱਲ ਕਿੱਥੇ ਸੀ?
ਕਿਆ ਬਾਤ ਹੈ।
ਹੋ ਲੱਸੀ ਚਾਹ ਸਕੰਜਵੀ ਮਿਲਦੀ ਜਾਂਦੇ ਜਿੱਥੇ ਸੀ। ਆ ਕੋਕ, ਪੈਪਸੀ, ਮਾਊਂਟਨ ਡਿਊ ਉਦੋਂ ਰੈੱਡ ਬੁੱਲ ਕਿੱਥੇ ਸੀ?
ਕਿਆ ਬਾਤ ਹੈ।
ਹੋ ਸਭ ਤੋਂ ਟੌਪ ਤੇ ਬਾਂਟਿਆਂ ਵਾਲੇ ਬੱਤੇ।
ਓ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਕਿਆ ਬਾਤ ਹੈ ਸਰ।
ਕਿ ਲੰਘ ਗਏ ਜਿਹੜੇ ਵਕਤ ਦੁਬਾਰਾ ਮੁੜ ਕੇ ਨਹੀਂ ਲੱਭਣੇ। ਥਾਂਦੀ ਉਸ ਘਰ ਫੇਰ ਰੌਣਕਾਂ ਮੇਲੇ ਨਹੀਂ ਲੱਗਣੇ।
ਓ ਕਿਆ ਬਾਤ ਹੈ।
ਹੋ ਲੰਘ ਗਏ ਜਿਹੜੇ ਵਕਤ ਦੁਬਾਰਾ ਮੁੜ ਕੇ ਨਹੀਂ ਲੱਭਣੇ। ਥਾਂਦੀ ਉਸ ਘਰ ਫੇਰ ਰੌਣਕਾਂ ਮੇਲੇ ਨਹੀਂ ਲੱਗਣੇ। ਹੋ ਰਾਜੇ ਸੀ ਜਦੋਂ ਪਿੰਡ ਪਧਾਣੇ ਬੱਚੇ ਹੁੰਦੇ।
ਓ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਜਦੋਂ ਘਰ ਕੱਚੇ ਹੁੰਦੇ ਸੀ।
ਕਿਆ ਬਾਤ ਹੈ ਸਰ, ਕਿਆ ਬਾਤ ਹੈ।